ਮੰਗਣਾ ਹੀ ਛੱਡ ਦਿੱਤਾ ਮੈਂ ਹੁਣ ਵਕਤ ਤੋਂ, ਇਹ ਸੋਚ ਕੇ ਕਿ ਕੀ ਪਤਾ ਉਹਦੇ ਕੋਲ ਮਨ੍ਹਾ ਕਰਨ ਦਾ ਵੀ ਵਕਤ ਨਾ ਹੋਵੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਕੰਗ ਲੈ ਕੇ ਆਇਆ ਤੁਹਾਡੇ ਵਾਸਤੇ ਇੱਕ ਛੋਟੀ ਜਿਹੀ ਨਵੀਂ ਕਹਾਣੀ। ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਕਸਬੇ ਵਿੱਚ ਇੱਕ ਕਿਸਾਨ ਰਹਿੰਦਾ ਸੀ ਤੇ ਉਸ ਕਿਸਾਨ ਦਾ ਪੁੱਤਰ ਪੜ੍ਹਨ ਲਿਖਣ ਦੇ ਵਿੱਚ ਬਹੁਤ ਹੁਸ਼ਿਆਰ ਸੀ ਤੇ ਕਿਸਾਨ ਦੀ ਵੀ ਬੜੀ ਇੱਛਾ ਸੀ ਕਿ ਇਹ ਪੜ੍ਹ ਲਿਖ ਕੇ ਕਿਸੇ ਵੱਡੇ ਅਹੁਦੇ ਉੱਪਰ ਜਾਵੇ। ਪਰ ਜਿਹੜਾ ਉਹ ਲੜਕਾ ਸੀ, ਉਹਦੀ ਇੱਛਾ ਸੈਨਿਕ ਬਣਨ ਦੀ ਸੀ। ਉਹਦੇ ਮਨ ਵਿੱਚ ਇਹ ਅਕਸਰ ਜਾਗਦਾ ਸੀ ਕਿ ਮੈਂ ਜਿਹੜਾ ਇੱਥੋਂ ਦਾ ਰਾਜਾ ਹੈ, ਉਹਦੀ ਸੈਨਾ ਵਿੱਚ ਇੱਕ ਸੈਨਾਪਤੀ ਬਣਾਂ, ਸੈਨਿਕ ਬਣਾਂ। ਤਾਂ ਉਹਨੇ ਆਪਣੇ ਪਿਤਾ ਨੂੰ ਆਪਣੀ ਇੱਛਾ ਜ਼ਾਹਿਰ ਕੀਤੀ। ਪਿਤਾ ਨੇ ਬਹੁਤ ਸਮਝਾਇਆ ਕਿ ਤੂੰ ਪੜ੍ਹਨ ਲਿਖਣ ਵਿੱਚ ਬਹੁਤ ਹੁਸ਼ਿਆਰ ਹੈ, ਤੂੰ ਕਿਹੜੇ ਕੰਮ 'ਚ ਪੈਣ ਲੱਗਾ? ਉਹ ਕਹਿੰਦਾ, ਨਹੀਂ ਜੀ, ਮੈਂ ਸੈਨਿਕ ਦੀ ਵਰਦੀ ਪਾਣੀ ਹੈ, ਮੇਰੀ ਇੱਛਾ ਹੈ। ਤਾਂ ਉਹਨਾਂ ਨੇ ਕਿਹਾ ਕਿ ਸੈਨਿਕ ਬਣਨ ਵਾਸਤੇ ਪਹਿਲਾਂ ਤਲਵਾਰਬਾਜ਼ੀ ਸਿੱਖਣੀ ਪੈਣੀ। ਤਾਂ ਉਹਨੂੰ ਤਲਵਾਰਬਾਜ਼ੀ ਦੇ ਹੁਨਰ ਸਿਖਾਉਣ ਵਾਸਤੇ ਗੁਰੂ ਜੀ ਕੋਲ ਭੇਜ ਦਿੱਤਾ ਗਿਆ। ਤਾਂ ਉਹਦੇ ਗੁਰੂ ਨੇ ਕਿਹਾ ਕਿ ਤੂੰ ਤਲਵਾਰਬਾਜ਼ੀ ਰਹਿਣ ਦੇ, ਇਹ ਤੇਰੇ ਕੋਲ ਨਹੀਂ ਹੋਣਾ। ਉਹ ਮਾਯੂਸ ਹੋ ਕੇ ਘਰ ਵਾਪਸ ਆ ਗਿਆ। ਪਿਤਾ ਨੂੰ ਦੱਸਿਆ ਤੇ ਨਾਲ ਕਿਹਾ ਕਿ ਜਿਹੜਾ ਇਸ ਸੈਨਾ ਦਾ ਸੈਨਾਪਤੀ ਹੈ, ਉਹ ਸਾਡਾ ਰਿਸ਼ਤੇਦਾਰ ਹੈ, ਤੁਸੀਂ ਮੇਰੀ ਸਿਫਾਰਸ਼ ਪਾਓ, ਮੈਂ ਸੈਨਾ ਵਿੱਚ ਭਰਤੀ ਹੋਣਾ ਹੈ। ਬੱਚੇ ਅੱਗੇ ਝੁਕ ਕੇ ਮਾਂ-ਬਾਪ ਨੇ ਉਸ ਸੈਨਾਪਤੀ ਤੱਕ ਸਿਫਾਰਸ਼ ਕੀਤੀ। ਕਿਉਂਕਿ ਸਿਫਾਰਸ਼ ਰਿਸ਼ਤੇਦਾਰੀ ਦੀ ਸੀ, ਤਾਂ ਉਹਨੇ ਕਿਹਾ ਕਿ ਤੂੰ ਸੈਨਾ ਵਿੱਚ ਭਰਤੀ ਤਾਂ ਨਹੀਂ ਹੋ ਸਕਦਾ, ਪਰ ਤੈਨੂੰ ਮੈਂ ਰਿਜ਼ਰਵ ਕੋਟੇ ਵਿੱਚ ਰੱਖ ਦਿੰਦਾ ਵਾਂ ਕਿ ਜਦੋਂ ਕਿਤੇ ਲੋੜ ਪਈ, ਵੈਸੇ ਤਾਂ ਅਕਸਰ ਲੋੜ ਪੈਂਦੀ ਨਹੀਂ, ਪਰ ਜਦੋਂ ਕਿਤੇ ਲੋੜ ਪਈ ਤੇ ਤੈਨੂੰ ਯੁੱਧ ਵਿੱਚ ਜਾਣਾ ਪਊਗਾ। ਉਹ ਮੁੰਡਾ ਸੁਣ ਕੇ ਬਹੁਤ ਖੁਸ਼ ਹੋਇਆ। ਉਹਨੇ ਮਨ ਵਿੱਚ ਸੋਚਿਆ ਕਿ ਮੈਨੂੰ ਸੈਨਾ ਦੀ ਵਰਦੀ ਵੀ ਮਿਲ ਗਈ ਹੈ ਤੇ ਰਿਜ਼ਰਵ ਕੋਟੇ ਵਿੱਚ ਰੱਖ ਲਿਆ ਵਾ, ਇਹ ਤਾਂ ਮਜ਼ਾ ਆ ਗਿਆ ਕਿ ਵਰਦੀ ਵੀ ਪਾਵਾਂਗੇ ਤੇ ਜੰਗ ਵਿੱਚ ਵੀ ਨਹੀਂ ਜਾਣਾ ਪਵੇਗਾ। ਸਮਾਂ ਲੰਘਦਾ ਗਿਆ ਤੇ ਜੰਗ ਛਿੜ ਗਈ। ਕਿਸੇ ਦੂਜੇ ਰਾਜ ਨੇ ਹਮਲਾ ਕਰ ਦਿੱਤਾ। ਸਾਰੇ ਸੈਨਾ ਵਾਰੀ-ਵਾਰੀ ਜਿਹੜੀ ਜੰਗ ਦੇ ਉੱਪਰ ਜਾਣ ਲੱਗ ਗਈ ਤੇ ਇੱਕ ਸਮਾਂ ਇਹੋ ਜਿਹਾ ਆਇਆ ਕਿ ਰਿਜ਼ਰਵ ਕੋਟੇ ਦੇ ਜਿਹੜੇ ਸੈਨਾ ਵਿੱਚ ਬੰਦੇ ਸਨ, ਉਹਨਾਂ ਨੂੰ ਜੰਗ ਵਿੱਚ ਭੇਜਿਆ ਗਿਆ। ਜੰਗ ਖਤਮ ਹੋਈ, ਤਲਵਾਰਬਾਜ਼ੀ ਨਾ ਆਉਣ ਕਰਕੇ ਸਾਰੇ ਲੋਕਾਂ ਨੇ ਉਹਦੀ ਸ਼ਿਕਾਇਤ ਕੀਤੀ ਤੇ ਰਾਜੇ ਤੱਕ ਪਹੁੰਚ ਗਈ। ਰਾਜੇ ਨੇ ਉਹਨੂੰ ਸਜ਼ਾ ਦਿੱਤੀ ਕਿ ਇਹਨੂੰ ਸੈਨਾ ਚੋਂ ਕੱਢ ਕੇ ਮੇਰੇ ਘਰ ਦੇ ਬਾਹਰ, ਮੇਰੇ ਮਹਿਲ ਦੇ ਬਾਹਰ ਚੌਂਕੀਦਾਰੀ ਤੇ ਖੜ੍ਹਾ ਕਰ ਦਿੱਤਾ ਜਾਵੇ। ਉਹ ਫਿਰ ਖੁਸ਼ ਹੋਇਆ। ਉਹਨੇ ਕਿਹਾ, ਲੈ ਮੌਜ ਲੱਗ ਗਈ, ਇਹ ਤਾਂ ਆਪਾਂ ਚੌਂਕੀਦਾਰੀ ਕਰਾਂਗੇ, ਇੱਕ ਨਾ ਇੱਕ ਦਿਨ ਰਾਜੇ ਦੀ ਨਿਗਾਹ ਮੇਰੇ ਤੇ ਪੈ ਜਾਊਗੀ ਤੇ ਮੇਰੀ ਕਿਸਮਤ ਖੁੱਲ੍ਹ ਜਾਊਗੀ, ਆਪਣੀ ਪੌਂ 12 ਹੋ ਜਾਣੀ ਆ। ਇਸੇ ਇੱਛਾ ਦੇ ਵਿੱਚ ਉਹ ਸਾਲ ਬਰ ਸਾਲ ਉਸ ਰਾਜੇ ਦੇ ਬਾਹਰ ਚੌਂਕੀਦਾਰੀ ਦੀ ਡਿਊਟੀ ਕਰਦਾ ਰਿਹਾ। ਸਮਾਂ ਗੁਜ਼ਰਦਾ ਰਿਹਾ, ਜਵਾਨੀ ਤੋਂ ਬੁਢਾਪਾ ਆ ਗਿਆ ਤੇ ਉਹ ਦਿਨ ਰਾਤ ਆਪਣੀ ਸੇਵਾ ਨਿਭਾਉਂਦਾ ਰਿਹਾ। ਇੱਕ ਦਿਨ ਰਾਜਾ ਮਹਿਲ ਤੋਂ ਬਾਹਰ ਜਾਣ ਲੱਗਾ ਤਾਂ ਉਹਨੇ ਦੇਖਿਆ ਕਿ ਇੱਕ ਜਿਹੜਾ ਚੌਂਕੀਦਾਰ ਹੈ, ਉਹ ਠੰਡ ਵਿੱਚ ਕੰਬ ਰਿਹਾ ਵਾ। ਤੇ ਉਹਨੇ ਜਾ ਕੇ ਚੌਂਕੀਦਾਰ ਨੂੰ ਕਿਹਾ ਕਿ ਤੂੰ ਠੰਡ ਵਿੱਚ ਕੰਬ ਰਿਹਾ ਵਾ, ਕੀ ਗੱਲ? ਉਹਨੇ ਕਿਹਾ, ਜੀ ਮੈਂ ਤੇ ਇਸੇ ਕੱਪੜਿਆਂ ਵਿੱਚ ਦਿਨ ਰਾਤ ਡਿਊਟੀ ਕਰਦਾ ਵਾਂ, ਕਿੰਨੇ ਸਾਲ ਹੋ ਗਏ ਮੈਨੂੰ ਇਹ ਚੌਂਕੀਦਾਰ ਦੀ ਵਰਦੀ ਮਿਲੀ ਹੋਈ ਹੈ ਤੇ ਮੈਂ ਇਹਦੇ ਵਿੱਚ ਹੀ ਆਪਣੀ ਡਿਊਟੀ ਨਿਭਾਉਂਦਾ ਰਹਿੰਦਾ। ਤੇ ਉਹਨੇ ਕਿਹਾ, ਤੂੰ ਘਬਰਾ ਨਾ, ਮੈਂ ਅੰਦਰ ਜਾ ਕੇ ਤੈਨੂੰ ਕੰਬਲ ਭੇਜਦਾ ਵਾਂ ਤਾਂ ਕਿ ਤੂੰ ਆਰਾਮ ਨਾਲ ਆਪਣੀ ਡਿਊਟੀ ਕਰ ਸਕੇ। ਇਹ ਕਹਿ ਕੇ ਰਾਜਾ ਸਾਹਿਬ ਅੰਦਰ ਚਲੇ ਗਏ। ਅੰਦਰ ਜਾ ਕੇ ਆਪਣੇ ਕੰਮਾਂ ਵਿੱਚ ਵਿਅਸਤ ਹੋ ਕੇ ਉਹ ਇਹ ਗੱਲ ਭੁੱਲ ਗਿਆ। ਤਾਂ ਅਗਲੇ ਦਿਨ ਸਵੇਰੇ ਬਾਹਰੋਂ ਕਿਸੇ ਹੋਰ ਚੌਂਕੀਦਾਰ ਨੇ ਕਿਹਾ ਕਿ ਜਿਹੜਾ ਬੰਦਾ ਰਾਤੀਂ ਚੌਂਕੀਦਾਰੀ ਕਰ ਰਿਹਾ ਸੀ, ਉਹ ਬੰਦਾ ਸਰੀਰ ਛੱਡ ਗਿਆ ਹੈ, ਉਸ ਬੰਦੇ ਦੀ ਮੌਤ ਹੋ ਗਈ ਹੈ। ਇੱਕਦਮ ਯਾਦ ਆਇਆ ਰਾਜੇ ਨੂੰ, ਓਹੋ, ਮੈਂ ਤਾਂ ਇਹਨੂੰ ਵਾਅਦਾ ਕਰਕੇ ਗਿਆ ਸੀ। ਤਾਂ ਉਹ ਬਾਹਰ ਗਏ ਤੇ ਉਹਨੇ ਇੱਕ ਰੁੱਕਾ ਲਿਖਿਆ ਹੋਇਆ ਸੀਗਾ ਕਿ ਰਾਜਾ ਸਾਹਿਬ, ਮੈਂ ਸਾਲਾਂ ਤੋਂ ਇੱਥੋਂ ਦੀ ਚੌਂਕੀਦਾਰੀ ਕਰ ਰਿਹਾ, ਆਪਣੀ ਡਿਊਟੀ ਨਿਭਾ ਰਿਹਾ ਹਾਂ। ਇਹ ਗਰਮੀਆਂ, ਸਰਦੀਆਂ, ਠੰਡ, ਧੁੱਪ ਸਭ ਕੁਝ ਆਂਦੀ ਸੀ, ਮੈਂ ਕਦੀ ਪਰਵਾਹ ਨਹੀਂ ਕੀਤੀ ਸੀ। ਪਰ ਤੁਸੀਂ ਮੈਨੂੰ ਇੱਕ ਕੰਬਲ ਦਾ ਲਾਲਚ ਦੇ ਕੇ ਚਲੇ ਗਏ ਤੇ ਮੈਂ ਸਾਰੀ ਰਾਤ ਉਸ ਕੰਬਲ ਦੀ ਇੰਤਜ਼ਾਰ ਕਰਦਾ ਰਿਹਾ। ਤੁਹਾਡੇ ਵੱਲੋਂ ਦਿੱਤੀ ਹੋਈ ਮਦਦ ਦੇ ਇੰਤਜ਼ਾਰ ਵਿੱਚ ਮੈਂ ਠੰਡ ਵਿੱਚ ਕੰਬਦਾ ਰਿਹਾ ਤੇ ਮੇਰੇ ਹਾਲਾਤ ਇਹ ਹੋ ਗਏ ਨੇ ਕਿ ਮੈਂ ਹੁਣ ਡਿਊਟੀ ਦੇ ਕਾਬਲ ਵੀ ਨਹੀਂ ਰਿਹਾ, ਤੇ ਉਹ ਮਰ ਗਿਆ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਦੋਂ ਤੱਕ ਅਸੀਂ ਆਪਣੇ ਆਪ ਦੇ ਉੱਪਰ ਨਿਰਭਰ ਹੁੰਦੇ ਹਾਂ, ਜਦੋਂ ਤੱਕ ਅਸੀਂ ਕਿਸੇ ਤੋਂ ਉਮੀਦ ਨਹੀਂ ਰੱਖਦੇ, ਸਾਡਾ ਸਭ ਕੁਝ ਇੱਛਾ ਅਨੁਸਾਰ ਹੀ ਚੱਲਦਾ ਰਹਿੰਦਾ ਹੈ। ਮਜ਼ਬੂਤੀ ਨਾਲ ਅਸੀਂ ਉਸ ਕੰਮ ਨੂੰ ਕਰਦੇ ਰਹਿੰਦੇ ਹਾਂ। ਪਰ ਜਦੋਂ ਸਾਨੂੰ ਕੋਈ ਲਾਲਚ ਦਿਖਾ ਜਾਂਦਾ ਹੈ ਜਾਂ ਅਸੀਂ ਕਿਸੇ ਦੀ ਮਦਦ ਦੇ ਆਦੀ ਹੋ ਜਾਂਦੇ ਹਾਂ, ਅਸੀਂ ਦੂਜੇ ਦੇ ਉੱਪਰ ਡਿਪੈਂਡ ਹੋ ਜਾਂਦੇ ਹਾਂ। ਸੋ ਮੇਰੀ ਬੇਨਤੀ ਹੈ ਕਿ ਆਪਣੇ ਆਪ ਦੇ ਉੱਪਰ ਨਿਰਭਰ ਹੋਵੋ, ਕਿਸੇ ਦੂਜੇ ਦੇ ਲਾਲਚ ਵਿੱਚ ਨਾ ਆਵੋ, ਕਿਸੇ ਦੂਜੇ ਦੀ ਮਦਦ ਦੇ ਉੱਪਰ ਡਿਪੈਂਡ ਨਾ ਰਹੋ। ਹੱਸਦੇ ਵਸਦੇ ਰਹੋ, ਖੁਸ਼ ਰਹੋ।